Gurbani ਦੀ ਥਿਊਰੀ ਉਹ ਅੱਡ ਹੈ, ਬਿਲਕੁਲ ਅੱਡ ਹੈ। ਇਹ ਗੱਲ ਕਿਸੇ ਗ੍ਰੰਥ 'ਚ ਹੀ ਨਹੀਂ, ਜੇ ਹੈ ਤਾਂ ਦੱਸੋ, ਕੋਈ ਦੱਸੇ ਕਿਹੜੇ ਗ੍ਰੰਥ 'ਚ ਹੈ, ਕੋਈ ਦੱਸੇ। ਕਿਸੇ ਗ੍ਰੰਥ 'ਚ ਇਹ ਗੱਲ ਨਹੀਂ ਹੈ, ਕਿਸੇ ਮਤ ਵਿੱਚ ਇਹ ਗੱਲ ਨਹੀਂ ਹੈ। ਇਸ ਕਰਕੇ ਨਿਆਰਾ ਪੰਥ, ਨਿਆਰੀ ਮਤ ਹੈ, ਕੋਈ ਮਤ ਹੈ ਜਿਹਦੇ ਵਿੱਚ ਇਹ ਗੱਲ ਹੈ। ਇਹ ਛੁੱਟਣ ਕੀ ਵਿਧੀ ਹੈ? ਛੁੱਟਣ ਕੀ ਵਿਧੀ ਇਸ ਕਰਕੇ ਇੱਕ ਹੈ, ਇਹਨੂੰ ਪਤਾ ਲੱਗਿਆ ਕਿ ਭਰਮ ਤੇ ਬਿਨਾਂ ਛੁਟਕਾਰਾ ਨਹੀਂ ਹੈ। ਦੂਜੀਆਂ ਮਤਾਂ ਨੇ ਜੋ ਕੁਝ ਕੀਤਾ, ਭਰਮ ਤਾਂ ਭਰਮ, ਉਹਦੇ ਨਾਲ ਤਾਂ ਹੰਕਾਰ ਵੱਧ ਗਿਆ ਸਮਾਂ, ਇੱਕ ਡਿਗਰੀ ਹੋ ਥੱਲੇ, ਉਹਨਾਂ ਦਾ ਤਾਂ ਹੰਕਾਰ ਵੀ ਨਹੀਂ ਜਾ ਸਕਿਆ। ਜੋ ਕੁਝ ਧਰਮ ਦੇ ਕਰਮ ਕੀਤੇ, ਕਰਮ ਧਰਮ ਜਿਹੜੇ ਕੀਤੇ, ਉਹ ਪਖੰਡ ਕੀਤੇ। Gurbani ਪਖੰਡ ਕਹਿੰਦੀ ਹੈ, ਪਰ ਉਹਨਾਂ ਨੇ ਪਖੰਡ ਮੰਨ ਕੇ ਵੀ ਜੇ ਨਹੀਂ ਕੀਤੇ ਤਾਂ ਉਹਨਾਂ ਤੋਂ ਪ੍ਰਾਪਤੀ ਕੀ ਹੋਈ ਹੈ? ਪੰਜਮ ਪਾਤਸ਼ਾਹ ਨੇ ਵੀ ਕੀਤੇ ਨੇ ਕੰਮ, ਦੱਸਦੇ ਨੇ, ਕਹਿੰਦੇ ਅਸੀਂ ਕੀਤੇ ਨੇ, ਮੈਂ ਕੀ ਇਹ ਕਰਮਾਂ ਨੇ ਕਾ, ਉਹਨਾਂ ਨੇ ਤਾਂ ਇਮਾਨਦਾਰੀ ਨਾਲ ਕੀਤੇ ਨੇ ਨਾ, ਪਰ ਉੱਥੇ ਤਾਂ ਕੁਝ ਨਹੀਂ ਮਿਲਿਆ ਉਹਨਾਂ ਨੂੰ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਆਪ ਕੀਤੇ ਨੇ ਉਹਨਾਂ ਨੇ। ਇਹ ਫੁੱਲ ਤੱਕ ਲੈ ਕੇ ਜਾਂਦੇ ਨੇ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭਜੰਗਮ ਸਾਧੇ, ਇਹ ਵੀ ਕੀਤਾ ਕਹਿੰਦੇ। ਪੰਜ ਜਾਣੇ ਸੋ ਸੰਗ ਨਾ ਛੁੱਟ ਕੇ ਅੱਧ ਕਾ ਬੁੱਧ ਵਾਧੇ। ਪਾਠ ਕੌਣ ਪੜ੍ਹਦੇ ਨੇ? ਪਾਠ ਪੜ੍ਹਦੇ ਨੇ ਪੰਡਤ, ਵੇਦ ਵਿਚਾਰਦੇ ਨੇ ਪੰਡਤ, ਨਿਉਲੀ ਕਰਮ ਕੌਣ ਕਰਦੇ ਨੇ? ਜੋਗੀ, ਸ਼ਿਵਜੀ ਦੇ ਭਗਤ। ਦੋ ਹੀ ਜੋੜ ਲਏ ਇਕੱਠੇ, ਇਹਨਾਂ ਚੋਂ ਕੋਈ ਕਿਸੇ ਦਾ ਵੀ ਛੁਟਕਾਰਾ ਨਹੀਂ। ਇਹ ਪੰਜ ਨੂੰ ਮੰਨਦੇ ਨੇ, ਪੰਜ ਜਣਾਂ ਤੋਂ ਸੰਗ, ਪੰਜ ਜਣਾਂ ਤੋਂ ਸੰਗ ਨਾ ਛੁੱਟ ਕੇ ਪੰਜਾਂ ਨੂੰ ਮੰਨਦੇ ਨੇ, ਪੰਜਾਂ ਤੋਂ ਵੀ ਨਹੀਂ ਛੁੱਟ ਸਕੇ। ਛੇ ਵਜੇ ਤੱਕ ਗੱਲੇ ਛੱਡੋ, ਇਹ ਤਾਂ ਪੰਜਾਂ ਚੋਂ ਵੀ ਨਹੀਂ ਨਿਕਲ ਸਕੇ ਬਾਹਰ। ਅੱਧ ਕਾਹੋਂ ਬੁੱਧ ਵੱਧ ਕੀ ਹੋਇਆ? ਹੰਕਾਰ ਜ਼ਿਆਦਾ ਹੋ ਗਿਆ। ਉਹ ਥਿਊਰੀਆਂ ਇੱਧਰ ਨੂੰ ਚਲੀਆਂ ਗਈਆਂ ਸਾਰੀਆਂ। ਦੋ ਮੇਨ ਧਰਮ ਨੇ, ਦੋ ਮੇਨ ਥਿਊਰੀਆਂ ਨੇ। ਇੱਕ ਬੈਰਾਗ ਦੀ ਥਿਊਰੀ ਹੈ, ਘਰ ਛੱਡ ਦੇਣਾ, ਬੈਰਾਗੀ ਹੋ ਜਾਣਾ, ਵਿਆਹ ਨਾ ਕਰਵਾਉਣਾ, ਬਾਹਰ ਜੰਗਲਾਂ 'ਚ ਰਹਿਣਾ ਜਾਂ ਪਿੰਡ ਵਿੱਚ ਰਹਿਣਾ, ਬੈਰਾਗ 'ਚ ਰਹਿਣਾ। ਇਹ ਆ ਕ੍ਰਿਸਤ ਰਾਜਾ, ਇਹ ਰਾਜੇ ਵਾਲਾ ਧਰਮ। ਦੋ ਹੀ ਰਸਤੇ ਸੀ।
ਦੋਏ ਰਸਤੇ ਫੇਲ। ਇੱਕ ਰਸਤੇ ਦਾ, ਕ੍ਰਿਸਤੀਆਂ ਦੇ ਰਸਤੇ ਦਾ ਪੰਡਤ Guru ਹੈ, ਬਾਹਮਣ Guru ਹੈ, ਜਗਤ ਕਾ ਭਗਤਨ ਕਾ Guru ਹੈ। ਬਾਹਮਣ ਤਾਂ ਜਿਹੜਾ ਵਿਸ਼ਨੂੰ ਨਾਲ ਜੁੜਿਆ ਹੋਇਆ ਹੈ, ਰਾਜੇ ਨਾਲ ਜੁੜਿਆ ਹੋਇਆ, ਉਹਦਾ ਬਾਹਮਣ Guru ਹੈ। ਸਾਡੇ ਵੀ ਰਾਜ ਕਰੇਗਾ Khalsa ਵਾਲੇ ਵਿਸ਼ਨੂੰ ਭਗਤ ਨੇ। ਇਹ ਜਿਹੜੇ ਪੁਜਾਰੀ ਨੇ ਹੁਣ ਗੁਰਦੁਆਰਿਆਂ 'ਚ ਗ੍ਰੰਥੀ ਨੇ, ਇਹ ਸਾਰੇ ਪੰਡਤ ਨੇ, ਵਿਦਵਾਨ ਨੇ ਨਾ, ਆਪਣੇ ਆਪ ਨੂੰ ਮੰਨਦੇ ਵੀ ਵਿਦਵਾਨ ਨੇ, ਉਹ ਗੁਰਮੁਖ ਨਹੀਂ ਮੰਨਦੇ। ਜੇ ਵਿਦਵਾਨ ਨੇ ਤਾਂ ਬਾਹਮਣ ਨੇ, ਪੰਡਤ ਨੇ। ਜੇ ਵਿਦਵਾਨ ਨੇ ਪੰਡਤ ਨੇ, ਜੇ ਗੁਰਮੁਖ ਨੇ ਫਿਰ ਪੰਡਤ ਨਹੀਂ ਹੋ ਸਕਦੇ, ਫਿਰ ਵਿਦਵਾਨ ਨਹੀਂ ਹੋ ਸਕਦੇ। ਵਿਦਵਾਨ ਖੋਜੀ ਹੁੰਦਾ। ਖੋਜ ਬੰਦ ਕੀਤੀ ਹੈ ਪੰਡਤ ਨੇ, ਇਹਨਾਂ ਨੇ ਵੀ ਖੋਜ ਬੰਦ ਕੀਤੀ ਹੋਈ ਹੈ। ਜਦੋਂ ਖੋਜ ਸ਼ੁਰੂ ਕਰਨਗੇ ਗੱਲ ਇਹੀ ਆਊਗੀ, ਜਦੋਂ ਖੋਜ ਸ਼ੁਰੂ ਕਰਨਗੇ Gurbani ਦੀ ਗੱਲ ਇੱਥੇ ਹੀ ਆਊਗੀ। ਉਹ ਕਰਦੇ ਨਹੀਂ, ਉਹਨਾਂ ਨੂੰ ਉੱਧਰ ਜਾਣ ਦਾ ਫਾਇਦਾ ਕੋਈ ਨਹੀਂ। ਪੰਡਤ ਜਾਣ ਕੇ ਨਹੀਂ ਸੀ ਕਰਦਾ, ਪੰਡਤ ਜਾਣ ਕੇ ਨਹੀਂ ਕਰਦਾ ਹੁੰਦਾ, ਉਹ ਜਾਣ ਕੇ ਨਹੀਂ ਕਰਦੇ, ਉਹਨਾਂ ਨੂੰ ਪਤਾ ਸਾਡਾ ਅਸੀਂ ਇਹ ਗੱਲ ਮੰਨਣੀ ਨਹੀਂ, ਅਸੀਂ ਗੇਮ ਚੋਂ ਬਾਹਰ ਹੋ ਜਾਂਗੇ, ਆ ਜਿਹੜੀ ਰੋਟੀ ਪਾਣੀ ਮਿਲਦਾ ਵੀ ਬੰਦ ਹੋ ਜਾਊਗਾ। ਉਹਨਾਂ ਦੇ ਵੱਸ ਦੀ ਗੱਲ ਨਹੀਂ ਮੰਨਣੀ ਗੱਲ ਇਹ। ਉਹਨਾਂ ਨੇ ਮੰਨ ਲਿਆ ਵੀ ਅਸੀਂ ਮੰਨਣੀ ਨਹੀਂ। ਜੇ ਅਸੀਂ ਨਾ ਮੰਨੀ ਤੇ ਗੁਰਦੁਆਰੇ ਨੇ ਸਾਨੂੰ ਕਿਸੇ ਨੇ ਰਹਿਣ ਨਹੀਂ ਦੇਣਾ, ਪ੍ਰਚਾਰ ਹੋਰ ਹੋ ਜਾਊਗਾ, ਸਾਡਾ ਸਭ ਕੁਝ ਗੋਲਕ ਤੋਂ ਹੱਕੇ ਚਲਿਆ ਜਾਊਗਾ ਸਾਡਾ। ਇਹ ਲੋਕ ਤਾਂ ਨਹੀਂ ਮੰਨਦੇ, ਇਹ ਨਹੀਂ ਮੰਨਣਗੇ ਕਦੇ ਵੀ। ਪਹਿਲਾਂ Guru Nanak ਤੋਂ ਨਹੀਂ ਮੰਨਿਆ, ਮੰਦਰਾਂ ਵਾਲਿਆਂ ਨਹੀਂ ਮੰਨਿਆ, ਹੁਣ ਇਹਨਾਂ ਨੇ ਨਹੀਂ ਮੰਨਣਾ। ਸੱਚ ਨੂੰ ਨਹੀਂ ਮੰਨਦੇ ਹੁੰਦੇ। ਮਾਇਆ ਜਿੱਥੇ ਆ ਜਾਓ ਸੱਚ ਨੂੰ ਨਹੀਂ ਮੰਨਣ ਦਿੰਦੀ ਕਦੇ ਵੀ। ਮਾਇਆ ਸੱਚ ਦੀ ਵਿਰੋਧੀ ਹੈ, ਸੱਚ ਦਾ ਵਿਰੋਧ 'ਚ ਮਾਇਆ ਖੜੀ ਹੈ। ਮਾਇਆ ਤਾਂ ਸੱਚ ਦੇ ਵਿਰੋਧ 'ਚ ਖੜੀ ਹੈ, ਉਹ ਅਸੀਂ ਗੁਰਦੁਆਰਿਆਂ ਤੇ ਹਾਵੀ ਕਰ ਲਈ। ਮਾਇਆ ਦਾ ਉੱਥੇ ਗੱਲ ਹੈ, ਮਾਇਆ ਦੇ ਹਿਸਾਬ ਹੈ, ਮਾਇਆ ਵਾਸਤੇ ਉਹ ਸਾਰੇ ਦਫ਼ਤਰ ਬਣੇ ਹੋਏ ਨੇ, ਮਾਇਆ ਵਾਸਤੇ ਸਾਰਾ ਚੈਕਿੰਗ ਹੁੰਦੀ ਹੈ, ਮਾਇਆ ਵਾਸਤੇ ਰਜਿਸਟਰ ਲੱਗੇ ਨੇ, ਮਾਇਆ ਵਾਸਤੇ ਰੋਜ਼ ਉਹ ਬਿੱਲ ਬਣ ਕੇ ਆਉਂਦੇ ਨੇ ਜਾਲੀ ਹੈ, ਠੀਕ ਕਿੰਨਾ ਖਰਚ ਹੋ ਗਿਆ ਇਸ ਸਾਲ ਦਾ ਹਿਸਾਬ ਹੈ, ਕਿੰਨੀ ਆਮਦਨ ਸੀ। ਇਹ ਤਾਂ ਕਦੇ ਹਿਸਾਬ ਹੀ ਨਹੀਂ ਹੋਇਆ ਕਿ ਇੱਥੋਂ ਕੋਈ ਗੁਰਮੁਖ ਬਣ ਕੇ ਨਿਕਲਿਆ ਜਾਂ ਨਾ ਨਿਕਲਿਆ। ਸਕੂਲ ਦੀ ਪੜ੍ਹਾਈ ਨੇ ਫਾਇਦਾ ਕੀ ਕੀਤਾ, ਇਹਦਾ ਕਦੇ ਹਿਸਾਬ ਹੀ ਨਹੀਂ ਕੀਤਾ ਸੀ। ਇਸ ਗੱਲ ਵਾਸਤੇ ਗੁਰਦੁਆਰੇ ਬਣੇ ਹੀ ਨਹੀਂ ਹੋਏ। ਇਹਦਾ ਮਤਲਬ ਇਹ ਹੋ ਗਿਆ, ਜੇ ਸਕੂਲ ਬਣਦੇ ਨੇ, ਕਾਲਜ ਬਣਦੇ ਨੇ, ਆਪਣਾ ਰਿਜ਼ਲਟ ਦੇਖਦੇ ਨੇ। ਰਿਜ਼ਲਟ ਕੀ ਸੀ? ਰਿਜ਼ਲਟ ਸੀ Sikhi. Sikhi ਦਾ ਕਹਿਣਾ ਦਿਨੋਂ ਦਿਨ ਥੱਲੇ ਨੂੰ ਜਾਂਦੀ ਹੈ, ਗੋਲਕ ਉੱਤੇ ਨੂੰ ਜਾਂਦੀ ਹੈ। ਹਰ ਸਾਲ ਗੋਲਕ ਦਾ ਬਜਟ ਤਾਂ ਉੱਤੇ ਨੂੰ ਜਾਂਦਾ, Sikhi ਥੱਲੇ ਨੂੰ ਜਾਂਦੀ ਹੈ। ਇਹਦਾ ਮਤਲਬ ਮਾਇਆ ਦੀ ਵਜ੍ਹਾ ਨਾਲ ਥੱਲੇ ਨੂੰ ਜਾਂਦੀ ਹੈ।
ਸੋਚਣਾ ਪਊਗਾ ਜੇ Sikhi ਚਾਹੀਦੀ ਹੈ ਤਾਂ ਮਾਇਆ ਘਟਾਉਣੀ ਚਾਹੀਦੀ ਹੈ ਗੁਰਦੁਆਰਿਆਂ 'ਚ। ਇਹਨੂੰ ਮਾਇਆ ਤੋਂ ਦੂਰ ਰੱਖੋ ਇਸ ਪੰਥ ਨੂੰ ਜੇ ਬਚਾਉਣਾ, ਨਹੀਂ ਤਾਂ ਮਾਇਆ ਜਿੰਨੀ ਆਊਗੀ ਓਨਾ ਦਬ ਜੂਗਾ ਥੱਲੇ, ਓਨੇ ਥੱਲੇ ਦਬ ਜੂਗਾ। ਹੁਣ ਤੱਕ ਇਹੀ ਹੋਇਆ, ਇਹੀ ਹੁੰਦਾ ਰਹੂਗਾ। ਹਾਂਜੀ,
ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ।
ਆਪ ਹੀ ਨੇ ਆਪ ਸਾਜਿਓ। ਜਦ ਉਹਨੇ ਆਪਣਾ ਹੁਕਮ ਸਾਜਿਆ ਤਾਂ ਆਪ ਹੀ ਆਪਣਾ ਆਪ ਸਾਜਿਆ, ਇੱਕੋ ਹੀ ਰਿਹਾ ਉਹਨਾਂ ਤੱਕ, ਦੋ ਨਹੀਂ ਹੋਏ, ਇੱਥੇ ਤੱਕ ਇੱਕ ਹੀ ਹੈ ਉਹ। ਓਮਕਾਰ ਇਸੇ ਦਾ ਨਾਮ ਹੈ, ਇਹੀ ਓਮਕਾਰ ਹੈ, ਆਪਣਾ ਆਪ ਸਾਜ ਕੇ ਓਮਕਾਰ ਬਣਿਆ। ਪਹਿਲਾਂ ਕੀ ਸੀ? ਪਹਿਲਾਂ ਓਮ, ਬਸ ਉਹ ਜਿਹਨੂੰ ਓਮ ਕਹਿੰਦੇ ਨੇ।